ਖਾਲਸਾ ਜੀ, ਇੱਕ ਸ਼ਹਿਰ ਕਾਬਲ ਦੇ ਰਹਿਣ ਵਾਲਾ ਸੇਠ ਕਰੋੜੀ ਮੱਲ ਇੱਕ ਦਿਨ ਤੁਰਦਾ ਫਿਰਦਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨ ਵਿੱਚ ਅੰਮ੍ਰਿਤਸਰ ਸਾਹਿਬ ਆ ਗਿਆ। ਜਿੰਨੇ ਵੀ ਸਤਿਗੁਰਾਂ ਦੀ ਸੰਗਤ ਬੈਠੀ ਸੀ, ਅਡੋਲ ਸਮਾਧੀਆਂ ਲੱਗੀਆਂ ਹੋਈਆਂ, ਸੱਚਖੰਡ ਦੇ ਮਾਰਗ ਨੂੰ ਚੱਲੇ ਹੋਏ, ਅੰਮ੍ਰਿਤ ਭਾਸ਼ਣ ਸੁਣ ਸੁਣ ਕੇ ਆਨੰਦ ਹੋਈ ਜਾਣ। ਉਹ ਸੇਠ ਕਰੋੜੀ ਮੱਲ ਕਹਿੰਦਾ, ਜਿਹੜੀ ਆਹ ਸੰਗਤ ਬੈਠੀ ਆ, ਇਹ ਤਾਂ ਐਂ ਲੱਗਦਾ ਵੀ ਜਿਵੇਂ ਨਹੀਂ ਸਵਾਸ ਨਹੀਂ ਹੁੰਦਾ, ਬੰਦੇ ਨਹੀਂ ਇਸ ਤਰ੍ਹਾਂ ਬੈਠ ਸਕਦੇ, ਬੰਦੇ ਦਾ ਤਾਂ ਸਰੀਰ ਹਰਕਤ ਕਰਦਾ ਰਹਿੰਦਾ ਹੈ। ਇਹਨਾਂ ਦੀ ਅੱਖ ਨਹੀਂ ਫਰਕਦੀ, ਅੰਗ ਨਹੀਂ ਹਲਦੇ, ਸਵਾਸ ਚੱਲਦੇ ਨੇ, ਪਰ ਇਹ ਤਾਂ ਨਾਮ ਦੇ ਰੰਗੇ ਹੋਏ ਚਿਹਰੇ ਦੇਵਤਿਆਂ ਸਮਾਨ ਬੈਠੇ ਨੇ। ਜਦੋਂ ਉਹਨੇ ਛੇਵੇਂ ਪਾਤਸ਼ਾਹ ਦਾ ਦਰਸ਼ਨ ਕੀਤਾ, ਫਿਰ ਸੇਠ ਸਮਝ ਗਿਆ, ਕਹਿੰਦਾ, ਮਨਾ, ਜਿਹੜੇ ਉਹ ਤਖਤ ਤੇ ਬੈਠੇ ਨੇ, ਉਹ ਤਾਂ ਹੈਗੇ ਨੇ ਅਕਾਲ ਪੁਰਖ ਵਾਹਿਗੁਰੂ। ਇਹ ਜਿਹੜੀ ਸੰਗਤ ਬੈਠੀ ਹੈ, ਇਹ ਤਾਂ ਸੱਚਖੰਡ ਚੋਂ ਦੇਵਤੇ ਆਏ ਨੇ। ਫਿਰ ਉਹਨੇ ਸੇਠ ਕਰੋੜੀ ਮੱਲ ਨੇ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿਵੇਂ ਇਹਨਾਂ ਸਾਰਿਆਂ ਨੂੰ ਬੰਦਿਆਂ ਤੋਂ ਦੇਵਤੇ ਬਣਾਇਆ ਹੈ, ਆਪ ਮੇਰੇ ਤੇ ਵੀ ਕਿਰਪਾ ਕਰ ਦਿਓ। ਛੇਵੇਂ ਪਾਤਸ਼ਾਹ ਮਹਾਰਾਜ ਬੜੇ ਖੁਸ਼ ਹੋਏ, ਕਹਿਣ ਲੱਗੇ, ਆ ਜਾ ਕਰੋੜੀ, ਤੇਰਾ ਖਾਨਾ ਸਾਫ਼ ਕਰੀਏ। ਉਹਨੂੰ ਚਰਨਾਂ ਤੇ ਪਾ ਕੇ ਜਲ, ਅੰਮ੍ਰਿਤ ਛਕਾ ਕੇ ਲਾਲੇ ਦੇ ਹਿਰਦੇ ਵਿੱਚੋਂ ਹਨੇਰਾ ਕੱਢ ਦਿੱਤਾ ਤੇ ਜੋਤ ਜਗਦੀ ਨਜ਼ਰ ਆਉਣ ਲੱਗੀ ਲਾਲੇ ਨੂੰ। ਲਾਲਾ ਕਹਿਣ ਲੱਗਿਆ, ਆਹਾ, ਹੁਣ ਆਇਆ ਮੈਂ ਕਿਸੇ ਇਨਸਾਨੀਅਤ ਦੇ ਜਾਮੇ 'ਚ। ਉਹ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਮੈਨੂੰ ਕੋਈ ਸੇਵਾ ਬਖਸ਼ੋ। ਛੇਵੇਂ ਪਾਤਸ਼ਾਹ ਕਹਿਣ ਲੱਗੇ, ਸੇਠ ਕਰੋੜੀ ਮੱਲ, ਗੁਰੂ ਦਰਬਾਰ ਵਿੱਚ ਸਭ ਤੋਂ ਚੰਗੀ ਸੇਵਾ, ਵੱਡੀ ਸੇਵਾ ਹੈ ਜੇ ਦੋ ਲੰਗਰ ਦੇ ਭਾਂਡੇ ਮਾਂਜਣ ਦੀ ਹੈ, ਜਾ ਬੈਠ, ਲੰਗਰ ਦੇ ਭਾਂਡਿਆਂ ਦੀ ਸੇਵਾ ਕਰਿਆ ਕਰ। ਸੇਠ ਕਰੋੜੀ ਮੱਲ ਨੇ 6 ਮਹੀਨੇ ਸਮਾਧੀ ਲਾ ਕੇ ਭਾਂਡਿਆਂ ਦੀ, ਬਰਤਨ ਮਾਂਜਣ ਦੀ ਸੇਵਾ ਕੀਤੀ। ਭਾਂਡੇ ਮਾਂਜਣ ਵਾਲੇ ਇਨਸਾਨ ਦਾ ਹਿਰਦਾ ਮਾਂਜਿਆ ਜਾਂਦਾ ਹੈ, ਮਨ ਸਾਫ਼ ਹੋ ਜਾਂਦਾ ਹੈ। ਫਿਰ 6 ਮਹੀਨਿਆਂ ਬਾਅਦ ਇੱਕ ਉੱਠੀ ਤਰੰਗ ਦੀ ਲਹਿਰ, ਕਹਿਣ ਲੱਗਿਆ, ਮੈਂ ਕੋਈ ਗੁਰੂ ਨੂੰ ਐਸੀ ਚੀਜ਼ ਭੇਟ ਕਰਾਂ ਜਿਹੜੀ ਦੁਨੀਆ ਵਿੱਚ ਉਹਦੇ ਨਾਲ ਦੀ ਹੋਰ ਕਿਤੇ ਹੋਵੇ ਨਾ। ਫਿਰ ਉਹਨੇ ਸਿੰਧ ਦੇ ਇਲਾਕੇ ਵਿੱਚੋਂ ਜਾ ਕੇ ਦੋ ਦਰਿਆਈ ਘੋੜਿਆਂ ਦੇ ਬੱਚੇ ਖਰੀਦੇ। ਕਾਬਲ ਚਲ ਜਾ ਕੇ ਉਹਨਾਂ ਨੂੰ 3 ਸਾਲ ਪਾਲਿਆ। ਵੱਡੇ ਘੋੜੇ ਦਾ ਨਾਂ ਰੱਖਿਆ ਦੁਲਬਾਗ ਤੇ ਛੋਟੇ ਦਾ ਨਾਂ ਰੱਖਿਆ ਗੁਲਬਾਗ। ਦਰਿਆਈ ਘੋੜੇ 3 ਸਾਲ ਪਾਲੇ। ਜਦੋਂ ਲੱਗੇ ਅੰਬਰਾਂ ਨੂੰ ਉੱਡਣ, ਫੇਰ ਸੇਠ ਕਰੋੜੀ ਮੱਲ ਕਾਬਲ ਚੋਂ ਘੋੜੇ ਲੈ ਕੇ ਅੰਮ੍ਰਿਤਸਰ ਸਾਹਿਬ ਨੂੰ ਚੱਲ ਪਿਆ। ਮੰਜ਼ਲਾਂ ਮਾਰਦਾ ਤੁਰਿਆ ਆ। ਜਦੋਂ ਲਾਹੌਰ ਰਾਵੀ ਦਰਿਆ ਦੇ ਕੰਢੇ ਤੇ ਪਹੁੰਚਿਆ, ਘੋੜੇ ਬੰਨ੍ਹ ਕੇ ਸੇਠ ਇਸ਼ਨਾਨ ਕਰਨ ਲੱਗਿਆ। ਸਾਰੇ ਘੋੜਿਆਂ ਨੂੰ ਵੇਖ ਵੇਖ ਕੇ ਸਾਰੇ ਲਾਹੌਰ ਸ਼ਹਿਰ ਵਿੱਚ ਸ਼ੋਰ ਪੈ ਗਿਆ। ਸੂਬਾ ਕਾਸ਼ਿਫ ਬੇਗ ਲਾਹੌਰ ਦੇ ਤਖਤ ਉੱਤੇ ਬੈਠਾ ਸੀ। ਉਹਨੇ ਕਸੌਂਦੇ ਖਾਂ ਦਰੋਗਾ ਨਾਲ ਲੈ ਕੇ ਜਦੋਂ ਆ ਕੇ ਘੋੜੇ ਵੇਖੇ, ਤੋਬਾ ਤੋਬਾ ਕਰਨ ਲੱਗਿਆ। ਕਹਿਣ ਲੱਗਿਆ, ਸੇਠ, ਇਹ ਘੋੜੇ ਦਾ ਮੁੱਲ ਕਰ। ਸੇਠ ਕਰੋੜੀ ਮੱਲ ਕਹਿਣ ਲੱਗਿਆ, ਇਹ ਘੋੜੇ ਨਹੀਂ ਵਿਕਦੇ, ਇਹ ਤਾਂ ਸੱਚੇ ਪਾਤਸ਼ਾਹ, ਸੱਚੀ ਛੇਵੇਂ ਸਤਿਗੁਰਾਂ ਦੇ ਘੋੜੇ ਹਨ। ਭਾਵੇਂ ਮੇਰੇ ਬੱਚੇ ਵਿਕ ਜਾਣ, ਪਰ ਇਹ ਤੁਹਾਡੀਆਂ ਸਰਕਾਰਾਂ ਨਹੀਂ ਖਰੀਦ ਸਕਦੀਆਂ। ਤੇ ਛੇਵੇਂ ਪਾਤਸ਼ਾਹ ਤੇ ਗੁਰੂ ਨਾਨਕ ਪਾਤਸ਼ਾਹ ਦਰਬਾਰ ਦੇ ਘੋੜੇ ਹਨ। ਤਾਂ ਸੇਠ ਕਰੋੜੀ ਮੱਲ ਤੋਂ ਉਹ ਜ਼ਾਲਮਾਂ ਨੇ ਧੱਕੇ ਮਾਰ ਕੇ ਘੋੜੇ ਖੋਹ ਲਏ। ਤਾਂ ਕਹਿ ਦਿੱਤਾ, ਜਾ ਆਪਦੇ ਸੱਚੇ ਪਾਤਸ਼ਾਹ ਨੂੰ ਕਹੀਂ, ਜੇ ਤੇਰੇ ਬਾਹਾਂ 'ਚ ਬਲ ਹੋਵੇ ਤਾਂ ਸਾਡੇ ਤੋਂ ਘੋੜੇ ਲੈ ਜਾਣ। ਤਾਂ ਸੱਚੇ ਪਾਤਸ਼ਾਹ ਨੂੰ ਜਦੋਂ ਘੋੜੇ ਖੋਹ ਲਏ ਤਾਂ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਸੇਠ ਕਰੋੜੀ ਮੱਲ ਆ ਗਿਆ। ਤਾਂ ਅੰਮ੍ਰਿਤਸਰ ਸਾਹਿਬ ਆ ਕੇ ਉਹਨੇ ਪੁੱਛਿਆ, ਛੇਵੇਂ ਸਤਿਗੁਰੂ ਜੀ ਮਹਾਰਾਜ ਕਿੱਥੇ ਹਨ? ਸੰਗਤਾਂ ਨੇ ਕਿਹਾ, ਭਾਈ, ਛੇਵੇਂ ਸਤਿਗੁਰੂ ਤਾਂ ਸੁਧਾਰ ਪਿੰਡ ਵਿੱਚ ਜਾ ਕੇ ਸੰਗਤਾਂ ਨੂੰ ਨਾਮਦਾਨ ਦੇ ਕੇ ਤਰ ਰਹੇ ਨੇ। ਸੇਠ ਕਰੋੜੀ ਮੱਲ ਸਿੱਧਾ ਸੁਧਾਰ ਆ ਪਹੁੰਚਿਆ। ਤਾਂ ਜਦੋਂ ਪਾਤਸ਼ਾਹ ਦੇ ਕੀਤੇ ਦਰਸ਼ਨ, ਸੇਠ ਕਰੋੜੀ ਮੱਲ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਭੁੱਬਾਂ ਲੱਗਿਆ ਮਾਰਨ। ਸਤਿਗੁਰੂ ਲੱਗੇ ਕਹਿਣ, ਤੂੰ ਸਾਡਾ ਪਿਆਰਾ ਸੇਵਕ ਹੈ, ਸਿੱਖ ਹੈ, ਇੰਨਾ ਉਦਾਸ ਕਿਉਂ ਹੋਇਆ? ਸੇਠ ਕਰੋੜੀ ਮੱਲ ਲੱਗਿਆ ਕਹਿਣ, ਸਤਿਗੁਰੂ, ਮੈਂ ਦੋ ਘੋੜੇ ਬੜੇ ਪਿਆਰ ਨਾਲ ਪਾਲੇ, ਬੜੇ ਪ੍ਰੇਮ ਨਾਲ ਪਾਲੇ, ਤੁਹਾਡੀ ਭੇਟਾ ਵਾਸਤੇ ਸਤਿਗੁਰੂ ਮੈਂ ਘੋੜੇ ਲਈ ਆਉਂਦਾ ਸੀ। ਲਾਹੌਰ ਦੇ ਜ਼ਾਲਮ ਕਾਸ਼ਿਫ ਬੇਗ ਸੂਬੇ ਨੇ ਮਾਤਰ ਸਤਿਗੁਰੂ ਮੇਰੇ ਤੋਂ ਧੱਕੇ ਮਾਰ ਕੇ ਘੋੜੇ ਖੋਹ ਲਏ। ਤੁਹਾਨੂੰ ਦੱਸਿਆ ਉਹਨਾਂ ਨੇ ਝੂਠੀ ਸਰਕਾਰ, ਉਹ ਦਰਦ ਮੇਰੇ ਦਿਲ ਵਿੱਚ ਹੈ। ਸਤਿਗੁਰੂ, ਆਪ ਘੋੜੇ ਮੰਗਵਾਉਣ ਦਾ ਕੋਈ ਯਤਨ ਕਰੋ। ਤਾਂ ਛੇਵੇਂ ਪਾਤਸ਼ਾਹ ਨੇ ਕਿਹਾ, ਸੇਠ ਕਰੋੜੀ ਮੱਲ, ਜੋ ਤੂੰ ਕਾਬਲ ਚੋਂ ਘੋੜੇ ਲੈ ਕੇ ਤੁਰਿਆ ਸੀ, ਤੇਰੀ ਭੇਟਾ ਸਾਨੂੰ ਮਨਜ਼ੂਰ ਹੋ ਗਈ ਸੀ। ਤੂੰ ਕਹੇ ਤੈਨੂੰ ਸੱਚਖੰਡ ਦਾ ਰਾਜ ਬਖਸ਼ ਦਈਏ, ਤੈਨੂੰ ਸੱਚਖੰਡ ਦਾ ਰਾਜ ਦੇ ਦਈਏ। ਸੇਠ ਕਰੋੜੀ ਮੱਲ ਕਹਿਣ ਲੱਗਿਆ, ਸੱਚੇ ਸਤਿਗੁਰੂ, ਨਾ ਮੈਨੂੰ ਬਾਦਸ਼ਾਹੀਆਂ ਦੀ ਲੋੜ ਹੈ, ਨਾ ਮੈਨੂੰ ਕਿਸੇ ਚੀਜ਼ ਦੀ ਲੋੜ ਹੈ, ਮੈਂ ਤਾਂ ਤੁਹਾਡੇ ਚਰਨਾਂ ਦਾ ਦਾਸ ਹਾਂ, ਕਿਰਪਾ ਕਰਕੇ ਘੋੜੇ ਮੰਗਵਾਉਣ ਦਾ ਤਰੀਕਾ ਸੋਚੋ ਕੋਈ। ਜਿਵੇਂ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਸੇਠ ਕਰੋੜੀ ਮੱਲ ਰੋ ਕੇ ਧਾਹਾਂ ਮਾਰ ਕੇ ਬੇਨਤੀਆਂ ਕਰਦਾ ਹੈ, ਉਹ ਮੌਕੇ ਦਾ ਸੀਨ, ਉਹ ਮੌਕੇ ਦੀ ਕਵਿਤਾ ਦਾਸ ਬੋਲਣ ਲੱਗਿਆ, ਬੜੇ ਪਿਆਰ ਤੇ ਸਤਿਕਾਰ ਨਾਲ ਤੱਕਿਓ ਵੀ ਐਵੇਂ ਕਰੋੜੀ ਮੱਲ ਸੱਚੇ ਪਾਤਸ਼ਾਹ ਨੂੰ ਬੇਨਤੀਆਂ ਕਰਦਾ ਸੀ। ਉਹ ਲਾ ਕੇ ਹੱਥ ਚਰਨੀਂ ਕਰੋੜੀ ਬਹਿ ਗਿਆ, ਲਾ ਕੇ ਹੱਥ ਚਰਨੀਂ ਕਰੋੜੀ ਬਹਿ ਗਿਆ, ਰੇਤ ਦੇ ਬੁਰਜ ਵਾਂਗ ਸੇਠ ਢਹਿ ਗਿਆ। ਉੱਠਿਆ ਦਰੇਗ ਬੇਗ ਸੂਬਾ ਸਾਰ ਦਾ, ਉੱਠਿਆ ਦਰੇਗ ਬੇਗ ਸੂਬਾ ਸਾਰ ਦਾ, ਉਹ ਦੱਸਦਾ ਕਰੋੜੀ ਨਾਲੇ ਧਾਹਾਂ ਮਾਰਦਾ, ਦੱਸਦਾ ਕਰੋੜੀ ਨਾਲੇ ਭੁੱਬਾਂ ਮਾਰਦਾ। ਕਹਿੰਦਾ ਹਾਰੀ ਦੇ ਗਏ ਲੇਖ ਦੇਖ ਲੈ ਨਸੀਬ ਮੈਂ, ਹਾਰੀ ਦੇ ਗਏ ਲੇਖ ਵੇਖ ਲੈ ਨਸੀਬ ਮੈਂ, ਉਹ ਲੁੱਟ ਲਿਆ ਲਾਹੌਰ ਗੁਰੂ ਜੀ ਗਰੀਬ ਮੈਂ। ਗੁੱਸੇ ਨਾਲ ਹੁੰਡੀ ਨੂੰ ਚਲਾ ਕੇ ਮਾਰਦਾ, ਗੁੱਸੇ ਨਾਲ ਹੁੰਡੀ ਨੂੰ ਚਲਾ ਕੇ ਮਾਰਦਾ, ਦੱਸਦਾ ਕਰੋੜੀ ਨਾਲੇ ਭੁੱਬਾਂ ਮਾਰਦਾ, ਦੱਸਦਾ ਕਰੋੜੀ ਨਾਲੇ ਧਾਹਾਂ ਮਾਰਦਾ। ਕਹਿੰਦਾ ਸਿੰਧ ਚੋਂ ਖਰੀਦੇ ਘੋੜੇ ਜਿਹੜੀ ਆਸ ਤੇ, ਸਿੰਧ ਚੋਂ ਖਰੀਦੇ ਘੋੜੇ ਜਿਹੜੀ ਆਸ ਤੇ, ਮੈਂ ਲਿਆਇਆ ਸੀ ਹਜ਼ੂਰ ਦੇ ਚੜ੍ਹਨ ਵਾਸਤੇ, ਲਿਆਂਦੇ ਸੀ ਹਜ਼ੂਰ ਦੇ ਚੜ੍ਹਨ ਵਾਸਤੇ। ਹੋਊ ਅਸਵਾਰ ਵਾਲੀ ਸੰਸਾਰ ਦਾ, ਹੋਊ ਅਸਵਾਰ ਵਾਲੀ ਸੰਸਾਰ ਦਾ, ਦੱਸਦਾ ਕਰੋੜੀ ਨਾਲੇ ਭੁੱਬਾਂ ਮਾਰਦਾ, ਦੱਸਦਾ ਕਰੋੜੀ ਨਾਲੇ ਧਾਹਾਂ ਮਾਰਦਾ। ਇੱਕੋ ਜਿਹਾ ਤੇ ਰੰਗ ਦੇ ਦਰਿਆਈ ਪਾਲੇ ਸੀ, ਇੱਕੋ ਜਿਹਾ ਤੇ ਰੰਗ ਦੇ ਦਰਿਆਈ ਪਾਲੇ ਸੀ, ਉਹ ਬੇੜੀਆਂ ਦਰਿਆਵਾਂ ਚੋਂ ਖਿੱਚਣ ਵਾਲੇ ਸੀ। ਦਾਤਾ ਬੇੜੀਆਂ ਦਰਿਆਵਾਂ ਚੋਂ ਖਿੱਚਣ ਵਾਲੇ ਸੀ। ਜੋੜਾ ਜਾਵੇ ਭੌਣ ਜੂੰ ਉਡਾਰੀ ਮਾਰਦਾ, ਜੋੜਾ ਜਾਵੇ ਭੌਣ ਜੂੰ ਉਡਾਰੀ ਮਾਰਦਾ, ਦੱਸਦਾ ਕਰੋੜੀ ਨਾਲੇ ਭੁੱਬਾਂ ਮਾਰਦਾ, ਦੱਸਦਾ ਕਰੋੜੀ ਨਾਲੇ ਧਾਹਾਂ ਮਾਰਦਾ। ਰੇਸ਼ਮਾਂ ਦੇ ਝੁੱਲ ਦਿੰਦਾ ਸੀਨ ਭਾਗ ਮੈਂ, ਰੇਸ਼ਮਾਂ ਦੇ ਝੁੱਲ ਦਿੰਦਾ ਸੀਨ ਭਾਗ ਮੈਂ, ਦਿੰਦਾ ਨਹੀਂ ਸੀ ਹਵਾ ਦਾ ਲੱਗਣ ਦਾਗ ਮੈਂ। ਦਿਨ ਰਾਤ ਸੇਵਾ ਤੋਂ ਨਹੀਂ ਸੀ ਹਾਰਦਾ, ਦਿਨ ਰਾਤ ਸੇਵਾ ਤੋਂ ਜਮਾਂ ਨਹੀਂ ਹਾਰਦਾ, ਦੱਸਦਾ ਕਰੋੜੀ ਨਾਲੇ ਭੁੱਬਾਂ ਮਾਰਦਾ, ਦੱਸਦਾ ਕਰੋੜੀ ਨਾਲੇ ਧਾਹਾਂ ਮਾਰਦਾ। ਇੱਕ ਜਾਤ ਰੰਗ ਦੇ ਦਰਿਆਈ ਪਾਲੇ ਸੀ, ਇੱਕੋ ਜਾਤ ਰੰਗ ਦੇ ਦਰਿਆਈ ਪਾਲੇ ਸੀ, ਉਹ ਬੇੜੀਆਂ ਦਰਿਆਵਾਂ ਚੋਂ ਖਿੱਚਣ ਵਾਲੇ ਸੀ। ਜੋੜਾ ਜਾਵੇ ਭੌਣ ਜੂੰ ਉਡਾਰੀ ਮਾਰਦਾ, ਜੋੜਾ ਜਾਵੇ ਭੌਣ ਜੂੰ ਉਡਾਰੀ ਮਾਰਦਾ, ਦੱਸਦਾ ਕਰੋੜੀ ਨਾਲੇ ਭੁੱਬਾਂ ਮਾਰਦਾ, ਦੱਸਦਾ ਕਰੋੜੀ ਨਾਲੇ ਧਾਹਾਂ ਮਾਰਦਾ। ਕਹਿੰਦਾ ਜਦ ਕੀ ਸਿਫਤ ਕਰਾਂ ਮਹਾਰਾਜ ਜੀ, ਜਦ ਕੀ ਸਿਫਤ ਕਰਾਂ ਮਹਾਰਾਜ ਜੀ, ਘੋੜੇ ਨਹੀਂ ਸੀ ਦਾਤਾ ਉੱਡਣੇ ਜਹਾਜ਼ ਸੀ, ਘੋੜੇ ਨਹੀਂ ਸੀ ਦਾਤਾ ਉੱਡਣੇ ਜਹਾਜ਼ ਸੀ। ਤਾਂ ਹੀ ਦਿਲ ਵਿੱਚੋਂ ਬਿੰਦ ਨੀ ਵਿਸਾਰਦਾ, ਤਾਂ ਹੀ ਦਿਲ ਵਿੱਚੋਂ ਬਿੰਦ ਨੀ ਵਿਸਾਰਦਾ, ਦੱਸਦਾ ਕਰੋੜੀ ਨਾਲੇ ਭੁੱਬਾਂ ਮਾਰਦਾ, ਦੱਸਦਾ ਕਰੋੜੀ ਨਾਲੇ ਧਾਹਾਂ ਮਾਰਦਾ। ਇੱਕ ਦਲ ਬਾਗ ਦੂਜਾ ਗੁਲ ਬਾਗ ਸੀ, ਇੱਕ ਦਲ ਬਾਗ ਦੂਜਾ ਗੁਲ ਬਾਗ ਸੀ, ਘੋੜਿਆਂ ਦਾ ਮੁੱਲ ਸਾਰਾ ਰਾਜ ਭਾਗ ਸੀ। ਮੋਹ ਲਿਆ ਬਰਾੜਾ ਦਿਲ ਅਵਤਾਰ ਦਾ, ਮੋਹ ਲਿਆ ਬਰਾੜਾ ਦਿਲ ਅਵਤਾਰ ਦਾ, ਦੱਸਦਾ ਕਰੋੜੀ ਨਾਲੇ ਭੁੱਬਾਂ ਮਾਰਦਾ, ਦੱਸਦਾ ਕਰੋੜੀ ਨਾਲੇ ਧਾਹਾਂ ਮਾਰਦਾ।
ਗੁਰੂ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਸੇਠ ਕਰੋੜੀ ਮੱਲ ਨੇ ਭੁੱਬਾਂ ਮਾਰੀਆਂ ਤੇ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਮੇਰੇ ਤੋਂ ਧੱਕੇ ਨਾਲ ਜ਼ਾਲਮਾਂ ਨੇ ਘੋੜੇ ਖੋਹ ਲਏ ਨੇ। ਜੋ ਅਗਲਾ ਪ੍ਰਸੰਗ ਹੈ, ਅੱਗੇ ਦਾ ਇਤਿਹਾਸ ਹੈ, ਜਿਵੇਂ ਬਾਬਾ ਬਿਧੀ ਚੰਦ ਜੀ ਘੋੜੇ ਲੈਣ ਜਾਣਗੇ, ਅਗਲਾ ਇਤਿਹਾਸ ਅਗਲੇ ਹਵਾਲੇ ਵਿੱਚ ਪੇਸ਼ ਕਰਾਂਗੇ। ਇਹ ਕਵਿਤਾ ਬੋਲਦੇ ਕੋਲੋਂ ਦਾਸ ਤੋਂ ਇੱਕ ਨਹੀਂ, ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਨੇ। ਸੋ ਅਣਜਾਣ ਬੱਚਾ ਸਮਝ ਕੇ ਗੁਰੂ ਦੀ ਸੰਗਤ ਤੇ ਗੁਰੂ ਸਾਹਿਬ ਮਾਫ ਕਰਨ। ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।